ਕੀ ਹਾਲ ਚਾਲ ਆ? ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਬਰਾੜ ਦੇ ਚੈਨਲ ਤੇ। ਅੱਜ ਆਪਣਾ ਵੱਡਾ ਭਰਾ ਟਰਾਲੀ ਲੈ ਕੇ ਚੱਲਿਆ ਜੀ। ਆਪਾਂ ਜਿਵੇਂ ਕਿ ਕੱਲ੍ਹ ਵਾਲੇ ਬਲੌਗ ਵਿੱਚ ਦੱਸਿਆ ਸੀਗਾ ਵੀ ਆਪਾਂ ਕੱਲ੍ਹ ਨੂੰ ਟੂਰ ਤੇ ਆਈ ਸਰਵਿਸਾਂ ਕਰਨ ਜਾਣਾ, ਇਸ ਕਰਕੇ ਅੱਜ ਆਪਾਂ ਸਰਵਿਸਾਂ ਕਰਨ ਜਾਣਾ ਵਾ ਨਿਹਾਲ ਸਿੰਘ ਵਾਲਾ, ਲੋਪੋ, ਬੀੜ ਰੌਕਾ, ਮੀਣੀਆਂ। ਇਹ ਚਾਰ ਪੰਜ ਸਰਵਿਸਾਂ ਨੇ ਸਾਡੇ ਕੋਲ ਤੇ ਇਹ ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਅੱਜ ਦੇ ਬਲੌਗ 'ਚ ਵੀ ਅਸੀਂ ਕਿੱਥੇ ਕਿੱਥੇ ਜਾਂਦੇ ਹਾਂ, ਕੀ ਕੀ ਕਰਦੇ ਹਾਂ। ਹੁਣ ਚੱਕਾਂਗੇ ਆਪਾਂ ਆਪਣੇ ਜਗਾੜੂ ਮਿਸਤਰੀ ਨੂੰ। ਆਪਾਂ ਚੱਕ ਲਿਆ ਜੀ ਜਗਾੜੂ ਫੋਰਮੈਨ ਨੂੰ।
ਹਾਂਜੀ ਵੀਰੇ, ਆਪਾਂ ਪਹੁੰਚ ਚੁੱਕੇ ਹਾਂ ਨਿਹਾਲ ਸਿੰਘ ਵਾਲਾ ਤੇ ਇਹ ਆਪਣਾ 3602 ਆ ਟਰੈਕਟਰ ਤੇ ਇਹਦੀ ਆਪਾਂ ਕਰਨੀ ਅੱਜ ਪਹਿਲੀ ਸਰਵਿਸ ਇਹਦੀ ਕਰਨੀ ਆ। ਸਾਡੇ ਦੋ ਪੁਰਾਣੇ ਫੋਰਮੈਨਾਂ ਦੇ ਕਸੇ ਹੋਏ ਫਿਲਟਰ ਆ ਜੀ। ਦੇਖੋ, ਇੰਨੇ ਟਾਈਟ ਕੀਤੇ, ਦੂਜਾ ਫਿਲਟਰ ਧਾਰ ਮਾਰਦਾ। ਹਾਂਜੀ ਮੇਰੇ ਵੀਰੋ, ਕਰਤੀ ਆਪਾਂ ਸਰਵਿਸ ਡਨ ਤੇ ਹੁਣ ਲੱਗੇ ਆਪਾਂ ਸੈਲਫ ਮਾਰਨ ਇਹਦੀ। ਆਪਣੇ ਵੱਲੋਂ ਸਰਵਿਸ ਡਨ ਹੋ ਗਈ ਆ। ਬਾਈ ਬਹੁਤ ਖੁਸ਼ ਆ, ਕਹਿੰਦਾ ਸਰਵਿਸ ਹੋ ਗਈ ਟਰੈਕਟਰ ਦੀ ਡਨ। ਹੁਣ ਆਪਾਂ ਪੀਣ ਲੱਗੇ ਆ ਚਾਹ, ਚਾਹ ਪੀ ਕੇ ਇਸ ਤੋਂ ਬਾਅਦ ਜਾਵਾਂਗੇ ਬੀੜ ਰਾਊਕੇ। ਪਹੁੰਚ ਚੁੱਕੇ ਆ ਬਾਈ ਜੀ ਬੀੜ ਰਾਊਕੇ ਤੇ ਬੀੜ ਰਾਊਕੇ ਵਾਲਾ ਬਾਈ ਦੇ ਗਿਆ ਜਵਾਬ, ਉਹ ਕਹਿੰਦਾ ਵੀ ਮੈਂ ਸ਼ਾਮ ਨੂੰ ਆਉਂਗਾ ਤੇ ਮੈਂ ਚੱਲਿਆ ਬਾਹਰ। ਤੇ ਹੁਣ ਅਸੀਂ ਫਿਰ ਇੱਥੋਂ ਮੀਣੀਏ ਨੂੰ ਚੱਲੇ ਆ। ਹੁਣ ਮੀਣੀਏ ਦੀ ਸਰਵਿਸ ਕਰਾਂਗੇ ਪਹਿਲਾਂ ਜਾ ਕੇ।
ਖੜਾ ਕੇ ਮੋੜ ਲਿਆ ਕਰ।
ਲੱਤ ਲਾ ਕੇ ਨਾ ਮੋੜ ਲਿਆ ਕਰਨਾ ਤਾਰੇ ਵਾਂਗੂ। ਆ ਗਏ। ਝੋਨੇ ਦਾ ਕੱਢੀ ਖੜੇ ਮੁੰਜਰਾਂ। ਹੋਰ ਮੈਨੂੰ ਲੱਗਦਾ 20 ਕੁ ਦਿਨਾਂ ਨੂੰ ਚੱਲ ਪੈਣਗੀਆਂ ਮਸ਼ੀਨਾਂ। ਦੂਜੀ ਸਰਵਿਸ ਵੀ ਬਾਈ 3602 ਦੀ ਹੈ, ਮੀਣੀ ਅਸੀਂ ਪਹੁੰਚ ਚੁੱਕੇ ਹਾਂ। ਬਸ ਹੁਣ ਇਹਦੀ ਵੀ ਸਰਵਿਸ ਅਸੀਂ 15 ਮਿੰਟਾਂ 'ਚ ਕਰਕੇ ਤੇ ਇਸ ਤੋਂ ਬਾਅਦ ਜਾਵਾਂਗੇ ਅਸੀਂ ਲੋਪੋ।
ਹਾਂਜੀ ਬਾਈ, ਹੋ ਗਈ ਜੌਬ ਡਨ। ਉਸ ਤੋਂ ਬਾਅਦ ਜਾਵਾਂਗੇ। 3602 ਦੀ ਬਾਈ ਸਰਵਿਸ ਨਿਬੇੜਤੀ ਆ, ਹੁਣ ਆਪਾਂ ਚੱਲੇ ਆ ਲੋਪੋ। ਲੋਪੋ ਜਿਹੜੀ ਤਾਂ ਇੱਥੋਂ ਮੇਨ ਸੜਕ ਜਾਂਦੀ ਆ, ਉੱਤੇ ਤਾਂ ਪਏ ਹੋਏ ਆ ਪੱਥਰ, ਤੇ ਹੁਣ ਆਪਾਂ ਚੱਕਰ ਵਾਲੀ ਸੜਕ ਚੱਲੇ ਆ ਬਾਈ। ਕੱਚਾ ਰਾਹ ਵੱਜਦਾ ਇਹ, ਇਹ ਚੱਕਰ ਵਾਲੀ ਸੜਕ ਨਾਲ ਜੁਆਇੰਟ ਹੋ ਜਾਂਦਾ, ਉੱਥੋਂ ਲੋਪੋ ਨੂੰ ਸਿੱਧੇ ਹੋ ਜਾਂਦੇ। ਹਾਂਜੀ ਬਾਈ, ਆਪਾਂ ਲੋਪੋ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਕਰਨੀ 3630 ਐਡੀਸ਼ਨ ਦੀ ਸਰਵਿਸ। ਬਸ ਸਮਝੋ ਇਹ ਵੀ 15 ਮਿੰਟਾਂ ਚ ਨਿਬੇੜਤੀ। ਲਓ। ਚੱਕੋ ਸਰਦਾਰ ਜੀ ਚਾਹ, ਚਾਹ ਪੀਓ ਕਰਾਂ, ਚੱਲ ਗਏ ਕਰਾਂ ਆਪਾਂ ਦੁਬਾਰਾ ਬੀਟਰ ਹੋ ਕੇ ਬਿਸਕੁਟਾਂ ਵਾਲੀ ਚਾਹ ਵੀ। ਬਾਈ ਜੀ, ਆਪਣੀ ਬੀੜ ਰਾਊਕੇ ਵਾਲੀ ਸਰਵਿਸ ਤਾਂ ਹੋ ਗਈ ਮਿਸ। ਹੁਣ ਅਸੀਂ ਚੱਲੇ ਆ ਦੱਲੂ ਵਾਲਾ। ਇੱਥੋਂ ਜਾਵਾਂਗੇ ਅਸੀਂ ਸਮਾਧ, ਗੰਜੀ, ਥਰਾਜ ਤੇ ਦੱਲੂ ਵਾਲਾ। ਹਾਂਜੀ, ਫਾਈਨਲ ਆਪਾਂ ਪਹੁੰਚ ਗਏ ਆ ਦੱਲੂ ਵਾਲਾ ਪਿੰਡ। 10 ਕਿਲੋਮੀਟਰ। ਇਹ ਹੁਣ ਆਪਣੀ ਫਾਈਨਲ ਸਰਵਿਸ ਆ ਬਾਈ।
ਲੈ ਕੇ ਹੀ ਲਾਛਾਂ ਆਉਂਦਾ ਇਹ ਬੰਦਾ, ਵੇਖ ਲਓ। ਹੋਰ ਲਾਲਾ, ਕੀ ਹਾਲ ਆ?
ਜਦੋਂ ਵੇਚਣਾ
ਉਦੋਂ ਘੱਟ ਰੇਟ, ਜਦੋਂ ਖਰੀਦਣਾ ਉਦੋਂ ਬਾਹਲਾ ਦੁੱਗਣਾ।
ਰੇਟ ਦੱਸੀ ਹੁਣ ਤੈਨੂੰ ਨਾ।
ਦੱਸ ਦੇ, ਕੋਈ ਚੱਕਰ ਨਹੀਂ। ਦੱਸ, ਨਵੇਂ ਦਾ ਕਿੰਨਾ ਹੋ ਗਿਆ?
ਬੰਦਾ ਕਹਿੰਦਾ ਮੈਨੂੰ ਤਾਂ ਲੈਣਾ 46,000 ਚ।
ਤੂੰ ਵੀ ਕੁਰਸੀ ਤੋਂ ਉੱਠ ਉੱਠ ਖੜਿਆ ਕਰ।
ਬੰਦ ਹੋ ਗਿਆ ਮੈਂ 25,000 ਬੰਦ।
ਕੀ ਆ?
ਹੋਰ ਦੱਸਿਆ, ਕਹਿੰਦਾ 25,000 ਉੱਡ ਗਿਆ ਸਿੱਧਾ।
ਕੀ ਰੇਟ ਰਹਿ ਗਿਆ ਤੇਰਾ ਦਾ? ਕੀ ਰੇਟ ਰਹਿ ਗਿਆ?
46 ਦਾ ਆਉਂਦਾ ਪਿਆ ਹੁਣ। 47, 47 ਦਾ ਦੇ ਜਾਣਾ।
ਆਪੇ ਹੀ ਹੋ ਜਾਣਾ ਇਹ।
ਇੱਥੇ ਅਪਡੇਟ ਮੰਗ ਲੈ।
ਘਟਾ ਦਾਂਗੇ ਆਪਾਂ, ਟੈਨਸ਼ਨ ਨਾ ਲੈਣਾ।
ਹੁਣ ਇੱਥੇ ਅਪਡੇਟ ਮੰਗੂਗਾ, ਅਪਡੇਟ ਆਉਣਾ ਨਹੀਂ ਇਹਦੇ 'ਚ ਤਾਂ।
ਆ ਤਕੜੇ ਕੰਮ ਆ ਲੈਣਾ। ਮਾਲਕ ਤੁਰੇ ਫਿਰਦਾ, ਇਹ ਕੁਰਸੀ ਤੇ ਬੈਠਾ। ਚੜਾਈ ਆ।